ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵਹਿੜ ਆ ਬਈ ਬਿਲਕੁਲ ਤਾਜੀ ਸੂਈ ਵੀ ਆ, ਇੱਕ ਬਈ ਵੱਛੀ ਆ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਨਾਮ ਤੇ ਐਡਰੈਸ?
ਬਾਈ? ਠੀਕ ਆ ਜੀ, ਵਧੀਆ। ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਤਪਾ ਤੇ ਭਦੌੜ ਸ਼ਹਿਰ ਹੈਗੀ ਜੀ।
ਮੋਬਾਈਲ ਨੰਬਰ ਬੋਲ।
62802 ਜੀ 18644।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਤੀਜਾ ਸੂਆ ਸੂਈ ਹੈਗੀ।
ਠੀਕ ਆ।
ਮਗਰ ਇਹਦੇ ਵੱਛਾ, ਇਹ ਹਫ਼ਤੇ ਕੁ ਦੀ ਸੂਈ ਹੈਗੀ।
ਠੀਕ ਆ।
ਮਾਲਕ ਤਾਂ 5 ਕੁ ਦਿਨ ਕਹਿੰਦੇ ਸੀ, ਆਪਾਂ ਹਫ਼ਤੇ ਕੁ ਦੀ ਮੰਨ ਕੇ ਲਈ ਹੈ ਜੀ।
ਠੀਕ ਆ।
ਹਜੇ ਮੰਨ ਲਓ ਵੀ ਉਹ ਜੇਰ ਵਾਲੇ ਕੜ ਕੁੜ ਜਾ ਚੱਲਣਾ ਇਹਦਾ, ਸਟਾਰਟਿੰਗ ਹੀ ਹੈਗੀ।
ਠੀਕ ਆ।
ਤੇ ਇਸ ਟਾਈਮ 13 ਕੁ ਕਿਲੋ ਦੁੱਧ ਤਿਆਰ ਆ ਗਿਆ ਇਹਦੇ ਥੱਲੇ।
ਨੈਟ ਤਿਆਰ ਆ?
ਨੈਟ ਤਿਆਰ ਆ।
ਠੀਕ ਆ।
ਤੇ ਸੀਲ ਠੰਡੀ ਤੇ ਥੱਲੇ ਥਣ ਲੇਵੇ ਦੀ ਜਿਹੜੀ
ਅਡਰ ਬਹੁਤ ਚੰਗਾ ਨਾ ਬਾਈ, ਅਡਰ ਚੰਗਾ, ਥਣ।
ਬਾਕੀ ਆਪਾਂ ਮਿਲਕਿੰਗ ਕਰਕੇ ਦਿਖਾਵਾਂਗੇ ਵੀਡੀਓ ਦੇ ਵਿੱਚ ਹੀ।
ਠੀਕ ਆ।
ਹਾਂ, ਲੇਵੇ ਲੂਵੇ ਦੀ ਸਾਫ ਬਹੁਤ ਹੈਗੀ ਆ।
ਠੀਕ ਆ ਬਾਈ, ਕੱਦ ਵਿੱਡ ਫੁੱਲ ਆ, ਸੂਈ ਸਵਾਈ ਆ, ਬੱਚਾ ਮਗਰ ਬੱਚਾ।
ਬਾਹਲਾ ਤਾਂ ਡਾਕਟਰ ਕੀ ਕਹਿਣਾ ਯਾਰ, ਸੰਭਾਈ ਕਰ ਲਈ। 18 ਕੁ ਕਿਲੋ ਦੁੱਧ ਦੇ ਦੂ ਵੈੜ।
ਠੀਕ ਆ। ਬੋਦੀ ਬਾਦੀ ਚੰਗੀ ਆ, ਪ੍ਰਿੰਟ ਪ੍ਰਿੰਟ ਚੰਗਾ, ਤੋਰਾ ਤਾਰਾ ਚੰਗਾ, ਅਡਰ ਚੰਗਾ ਬਾਈ ਤੇ
ਅਡਰ ਤੇ ਅਡਰ ਤੇ ਜਿਹੜੀਆਂ ਮਿਲਕ ਵੇਨ ਜੋ ਬਹੁਤ ਚੰਗੀਆਂ।
ਕੱਦ ਆ ਬਾਈ ਛੋਟਾ। ਹਾਂ, ਕੱਦ ਫੁੱਲ ਆ, ਨਾੜਾਂ ਨੂੜਾਂ ਬਹੁਤ ਚੰਗੀਆਂ, ਥਣ ਬਹੁਤ ਚੰਗਾ। ਚਵਾਈ ਬਾਈ ਤੁਹਾਡੇ ਸਾਹਮਣੇ ਆ ਜਾਣੀ ਆ। ਚਵਾਈ ਬਾਈ ਕਹਿੰਦਾ ਕਰਕੇ ਦਿਖਾਉਂਦੇ ਆ। ਥਣ ਬਹੁਤ ਚੰਗਾ ਬਾਈ, ਮੁੱਠੀ ਵਾਲਾ ਥਣ। ਅੱਗੇ ਬਾਈ ਵੱਛੀ ਕਿੰਨੀ?
ਡਾਕਟਰ ਸਵਾ ਕੁ ਸਾਲ ਦੀ ਵੱਛੀ ਹੈਗੀ, ਕੱਦ ਵਿੱਡ ਦੀ ਪੂਰੀ ਚੰਗੀ ਹੈਗੀ।
ਠੀਕ ਆ।
ਫੇਸ ਫੂਸ ਦੀ ਚੰਗੀ ਹੈ, ABS ਦੇ ਫਰੀਡਮ ਬੁੱਲ ਦੀ ਵੱਛੀ ਹੈਗੀ।
ਠੀਕ ਹੈ ਜੀ।
ਤੇ ਅੱਗੇ ਪਾਈਪਰ ਬੁੱਲ ਤੋਂ ਗੱਭਣ ਹੈਗੀ ਇਹ, 23 ਤੇ 24 ਮਈ ਦਾ ਇਹਦੇ ਟੀਕਾ ਲੱਗਿਆ ਵਾਗਾ।
ਠੀਕ ਹੈ ਬਾਈ।
ਅੱਜ 38 ਕੁ ਦਿਨ ਹੋ ਗਏ ਇਹਨੂੰ।
ਕੱਦ ਫੁੱਲ ਆ, ਪ੍ਰਿੰਟ ਚੰਗਾ।
ਝੋਲੀ ਝੂਲੀ ਦੇਖ ਲਓ।
ਬਾਈ ਦਾ ਭਰਾਇਆ ਵਾ, ਝੋਲੀ ਚੰਗੀ ਆ, ਕੱਲਾ ਕੱਲਾ ਥਣ ਆ ਹਨਾ ਬਾਈ।
ਗੁਲਾਬੀ ਥਣ ਆ, ਝੋਲੀ ਝੂਲੀ ਬਹੁਤ ਜ਼ਿਆਦਾ ਚੰਗੀ ਆ। ਪਿੱਠ ਪੁੜੇ ਦੀ ਚੌੜਾਈ, ਕੱਦ ਵੱਡ ਪੂਰਾ ਚੰਗਾ ਵੱਛੀ ਦਾ।
ਸਹੀ ਗੱਲ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਚੰਗੀ ਆ ਵਹਿੜ, ਸੁਨੱਖੀ ਆ, ਫੇਸ ਬਿਊਟੀ ਵੀ ਕਰਮਾਂ ਦੀ ਚੰਗੀ ਆ। ਬਾਕੀ ਤੋਰਾ ਤਾਰਾ ਚੈੱਕ ਫੇਸ ਬਹੁਤ ਚੰਗਾ ਨਾ ਬਾਈ।
ਬਾਕੀ ਫੇਸ ਦੇਖ ਲਓ ਵੱਛੀ ਦਾ। ਹਾਂ।
ਛੋਟਾ ਜਿਹਾ ਫੇਸ ਆ ਬਾਈ ਤੇ ਬੋਦੀ ਬਾਦੀ ਵੀ ਬਹੁਤ ਚੰਗੀ।
ਕੱਦ ਵੱਡ ਬਹੁਤ ਆ ਡਾਕਟਰ ਵੱਛੀ ਦਾ।
ਹਾਂ ਜੀ, ਕੱਦ ਫੁੱਲ ਆ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਮੁੱਲ ਡਾਕਟਰ ਇਹਦਾ ਮੁੱਲ ਤਾਂ ਚਾਹੇ 30,000 ਕਰਾ ਲਓ, ਆਪਾਂ 27,000 ਦੀ ਵੱਛੀ ਦੇ ਦਾਂਗੇ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ 30,000 ਕਰਾ ਲਓ, 27,000 ਦੀ ਵੱਛੀ ਆ ਜਿਹੜੀ ਆਪਾਂ ਦੇ ਦਿਆਂਗੇ। ਚੰਗੀ ਆ ਵੱਛੀ, ਝੋਲੀ ਸਾਫ ਆ, ਕੱਦ ਚੰਗਾ, ਚੰਗੇ ਸੀਮਨ ਦੀ ਆ। ਚੰਗੇ ਸੀਮਨ ਤੋਂ ਬਾਈ ਕਹਿੰਦਾ ਆਪਣੀ ਗੱਭਣ ਕਰਵਾਈ ਵੀ ਆ। ਬਾਕੀ
ਪਿੱਠ ਪੁੜੇ ਦੀ ਡਾਕਟਰ ਚੌੜਾਈ ਚੜੂਈ ਬਹੁਤ ਆ ਵੱਛੀ ਦੀ।
ਸਹੀ ਗੱਲ।
ਤੇ ਬਾਕੀ ਆਪਾਂ ਆਪਾਂ ਚਵਾਈ ਕਰਕੇ ਦਿਖਾਉਣੇ ਆ ਡਾਕਟਰ।
ਵਹਿੜ ਦੀ ਬਾਈ ਚਵਾਈ ਆ ਜਿਹੜੀ ਕਰਕੇ ਦਿਖਾ। ਬੱਚਾ ਛੱਡਣਾ ਪੈਂਦਾ ਵੈਸੇ?
ਛੱਡ ਦਿੰਨੇ ਆ ਬਾਈ।
ਠੀਕ ਆ, ਕੋਈ ਚੱਕਰ ਨਹੀਂ। ਨਿਆਣਾ ਪਾ ਲਓ ਬਾਈ।
ਉਹ ਤਾਂ ਅਗਲੇ ਦੀ ਮਰਜ਼ੀ ਹੈ ਵੀ ਛੱਡਣਾ ਛੱਡ ਲੈ, ਨਹੀਂ ਛੱਡਣਾ ਚਾਹੇ ਨਾ ਛੱਡੇ।
ਠੀਕ ਆ।
ਤੇ ਆਪਾਂ ਛੱਡਤਾ।
ਕੋਈ ਚੱਕਰ ਨਹੀਂ।
ਨਿਆਣਾ ਵੀ ਪਾਉਣਾ ਪਾ ਲੇ, ਨਹੀਂ ਪਾਉਣਾ ਨਾ ਪਾਵੇ, ਇਹ ਵੀ ਕੋਈ ਚੱਕਰ ਨਹੀਂ।
ਠੀਕ ਆ ਬਾਈ।
ਹਾਂ।
ਆ ਕਰਤੀ ਡਾਕਟਰ ਖਾਲੀ।
ਲੈ ਬਈ ਬਾਲਟੀ ਖਾਲੀ ਆ, ਓਕੇ ਆ। ਚਵਾਈ ਬਹੁਤ ਚੰਗੀ ਆ ਨਾ ਵੀਰੇ?
ਹਾਂ ਡਾਕਟਰ।
ਚਵਾਈ ਦੇਖੋ ਲੈ ਬਾਈ, ਮੈਂ ਕਹਿੰਦਾ ਗੰਨੇ ਵਰਗੀ ਧਾਰ ਵਰਦੀ ਆ। ਕਿਆ ਬਾਤ ਆ। ਲੈ ਬਈ ਚਵਾਈ ਬਹੁਤ ਚੰਗੀ ਆ, ਗੁਲਾਬੀ ਥਣ, ਕੱਲਾ ਕੱਲਾ ਥਣ। ਬਾਕੀ ਠੰਡੀ ਸੀਲ ਆ। ਲੈ ਮੌਜ ਨਾਲ ਖੜੀ ਆ ਵਿਚਾਰੀ, ਪੱਠੇ ਖਾਈ ਜਾਂਦੀ, ਕੋਈ ਚੱਕਰ ਹੀ ਨਹੀਂ। ਹਿੱਲਣ ਵਾਲੀ ਤਾਂ ਕਰਮ ਵਾਲੀ ਹੈ ਹੀ ਨਹੀਂ। ਚੋਣ ਬੜਾ ਚੰਗਾ ਲੱਗਿਆ ਬਈ ਵੈੜ ਨੂੰ ਹਨਾ।
ਚੋਣ ਚੂਣ ਤਾਂ ਡਾਕਟਰ ਇੱਕ ਨੰਬਰ ਆ ਜਾਣਾ, ਚੁਆਈ ਚੁਈ ਦੀ ਪੋਲੀ ਬਥੇਰੀ ਹੈਗੀ।
ਦੁੱਧ ਵੀ ਬਈ ਚਿੱਟਾ ਹੋਊ ਹਨਾ ਵੀਰ ਜੀ ਦੀ ਮਾਂ ਨੇ।
ਦੁੱਧ ਵੀ ਚਿੱਟਾ ਹੈਗਾ। ਵਧੀਆ ਸਾਹ ਵੀ ਡਾਕਟਰ 18 20 18 20 ਕਿਲੋ ਚੰਗੀ ਰੋਟੀ ਰੋਟੀ ਖਾਧੀ ਗਾਂ ਨੇ, 18 20 ਕਿਲੋ ਦੁੱਧ ਦੇ ਦੇਣਾ।
ਠੀਕ ਆ,
ਮੁੱਲ ਆਪਣਾ ਇਹਦਾ ਸਰ ਬਾਹਲਾ ਨਹੀਂ ਹੈਗਾ, ਮੁੱਲ ਨਾ 55 ਨਾ 60 ਕਰਨਾ, ਸਿਰਫ 50,000 ਰੁਪਏ ਮੁੱਲ ਆ ਇਹਦਾ।
ਠੀਕ ਆ। ਮੁੱਲ ਬਾਈ ਨੇ 50,000 ਰੁਪਏ ਰੱਖਿਆ, ਬਾਕੀ ਮਾਣ ਤਾਨ ਜ਼ਰੂਰ ਹੋ ਜਾਊਗਾ। ਕੋਈ ਬਾਈ ਕਹਿੰਦਾ 60 ਨਹੀਂ ਕਰਨਾ, 62 65 ਕੋਈ ਨਹੀਂ ਬਾਈ, ਬਸ ਮੁੱਲ 50,000 ਆ ਲੈਣ ਦੇਣ, ਵਿੱਚੋਂ ਮਾਣ ਤਾਨ ਜ਼ਰੂਰ।
ਮਾਨਤਾਨ ਹੋ ਜਾਇਜ਼ ਆ।
ਹਾਂ, ਚਵਾਈ ਚੁਈ ਬਹੁਤ ਚੰਗੀ ਆ, ਗੰਨੇ ਵਰਗੀ ਧਾਰ ਆ ਲੈ। ਬਾਕੀ ਵੱਡੀ ਗੱਲ ਠੰਡੀ ਸੀਲ ਦੀ, ਚਵਾਈ ਨਿਬੜਦੀ ਆ ਹਨਾ।
ਚਵਾਈ ਦਾ ਡਾਕਟਰ ਪੋਲੀ ਪੂਲੀ ਬਹੁਤ ਹੈਗੀ।
ਲੈ ਸਹੀ ਗੱਲ ਆ, ਪੋਲੀ ਪੋਲੀ ਬਹੁਤ ਆ, ਚਵਾਈ ਨਿਬੜਦੀ ਆ। ਬਾਕੀ ਹਿੱਲਣ ਵਾਲੀ ਤਾਂ ਲੈ ਹੈ ਹੀ ਨਹੀਂ, ਮੌਜ ਨਾਲ ਖੜੀ ਆ ਬਈ, ਜਿਵੇਂ ਮਰਜ਼ੀ ਚਵਾਈ ਕਰੀ ਚੱਲ, ਕੋਈ ਚੱਕਰ ਹੀ ਨਹੀਂਗਾ। ਬਾਕੀ ਦੁੱਧ ਬਈ ਚਿੱਟਾ ਹੈਗਾ, ਫੈਂਟ ਫੂੰਡ ਚੰਗੀ ਆਊਗੀ। ਮੁੱਲ ਇਹਦਾ 50,000 ਰੁਪਇਆ ਮੰਗਦੇ ਜ਼ਰੂਰ।
ਗਾਂ ਤਾਂ ਡਾਕਟਰ ਸਮਾਈ ਦੇ ਸਿਰ ਤੇ ਦੁੱਧ ਅੱਜ ਵੀ ਵੱਧ ਹੋਊ, ਆਪਾਂ ਅੱਜ ਵੀ ਘੱਟ ਦੱਸ ਕੇ ਦੇਣੀ ਹੈ।
ਠੀਕ ਆ। ਬਾਕੀ ਤਾਜ਼ੀ ਆ ਦੁੱਧ ਤਾਂ ਬਈ ਵੱਧ ਜਾਣਾ ਇਹਨੇ ਹੋਰ ਵੀ, ਕਾੜ ਕੁੜ ਚੱਲੂਗਾ ਹਜੇ, ਕਾੜੇ ਕੂੜੇ ਪੈਣਗੇ ਕਿ ਨਹੀਂ ਵੀਰੇ?
ਹਾਂ ਡਾਕਟਰ।
ਲੈ ਮੂਹਰਲੇ ਥਣਾਂ ਦੀ ਵੀ ਚਵਾਈ ਚੈੱਕ ਕਰ ਲਓ, ਕਿਆ ਬਾਤ ਆ। ਬਾਕੀ ਲੇਵਾ ਝਾੜਦੀ ਆ ਹਨਾ ਵਧੀਆ।
ਜਮਾ ਖਾਲੀ ਕਰਦੀ ਹੈ ਡਾਕਟਰ ਲੇਵਾ।
ਵੱਡੀ ਗੱਲ ਲੇਵਾ ਝਾੜਦੀ ਆ ਬਈ, ਜਿਹੜਾ ਬਸ ਲੇਵਾ ਝਾੜਦਾ ਦੁੱਧ ਚੰਗਾ ਦਿੰਦਾ ਬਈ।
ਬਾਕੀ ਐ ਹਿੱਲਣ ਹਿਲਾਉਣ ਵਾਲੀ ਤਾਂ ਗੱਲ ਹੀ ਨਹੀਂ।
ਲੈ ਬਾਈ ਮੌਜ ਨਾਲ ਖੜੀ ਆ ਕਰਮ ਵਾਲੀ, ਦੁੱਧ ਤਾਂ ਵੱਧ ਹੀ ਲੱਗਦਾ ਹਨਾ।
ਦੁੱਧ ਤਾਂ ਡਾਕਟਰ ਵੱਧ ਹੈਗਾ, ਪਰ ਆਪਾਂ ਜਿਹੜਾ 13 ਕਿਲੋ ਵਾਲਾ ਚਾਹੇ ਕੰਡਾ ਲਈ ਫਿਰੇ ਦੋ ਡੰਗ, ਦੁੱਧ ਆਪਾਂ ਪੂਰਾ ਫੁੱਲ ਸਹੀ ਸਹੀ ਦੱਸ ਕੇ ਦੇਣਾ। ਦੁੱਧ ਤਾਂ 13 ਦਾ ਵੀ 14 ਕਿਲੋ ਹੋਊ।
ਵੱਡੀ ਗੱਲ ਬਈ ਚਵਾਈ ਦੀ ਆ ਲੈ ਸਾਰੀ ਬਈ, ਹਾਂ, 2-3 ਮਿੰਟਾਂ 'ਚ ਚਵਾਈ ਹੋ ਗਈ, ਪੂਰੀ ਪੋਲੀ ਆ ਚਵਾਈ ਦੀ।
ਨਾ ਕੋਈ ਭੂਰ ਆ ਨਾ ਕੋਈ ਸ਼ਰਲਾ।
ਤੇ ਬਾਕੀ ਗੰਨੇ ਵਰਗੀ ਧਾਰ ਆ, ਦੁੱਧ ਵੀ ਚੰਗਾ ਬਈ। ਬਾਕੀ ਦੁੱਧ ਵੱਧ ਜਾਣਾ, ਤਾਜੀ ਆ। ਸਮਾਈ ਹੋ ਗਈ ਨਾ ਬਾਈ, ਫੀਡ ਫੂਡ ਪੈ ਗਈ, ਕਾੜੇ ਕੂੜੇ ਪੈ ਗਏ, ਦੁੱਧ ਚੰਗਾ ਦੇ। ਲੈ ਬਾਈ, ਬਾਹਲਾ ਟਾਈਮ ਨਹੀਂ ਲੱਗਿਆ ਚਵਾਈ ਨੂੰ, ਤੁਹਾਡੇ ਸਾਹਮਣੇ ਆ ਬਈ, 2-3 ਮਿੰਟਾਂ 'ਚ ਚਵਾਈ ਹੋ ਗਈ। ਤੇ ਕਿੰਨੇ ਕੁ ਲੀਟਰ ਹੋਊਗਾ ਧਰਮਿੰਦਰ ਦੁੱਧ ਯਾਰ?
ਦੁੱਧ ਡਾਕਟਰ 7 ਕਿਲੋ ਦੇ ਆਸੇ-ਪਾਸੇ ਹੋਊ।
ਹੋਊਗਾ ਨਾ ਆਰਾਮ ਨਾਲ ਯਾਰ ਬਾਈ, 7 ਕਿਲੋ ਦੇ ਆਸ-ਪਾਸ ਦੁੱਧ ਹੈਗਾ ਬਾਈ।
ਹਾਂ,
ਤੇ ਬਾਈ ਨੇ 13 ਲੀਟਰ ਦੱਸਿਆ, ਮੰਨ ਕੇ ਚੱਲ 14 14.5 ਲੀਟਰ ਦੁੱਧ ਹੈਗਾ ਨਾ।
ਆਪਾਂ 13 ਕਿਲੋ ਦੁੱਧ ਦੱਸ ਕੇ ਦਿੱਤੇ। ਹਾਂ, 14 14.5 ਕਿਲੋ ਦੁੱਧ ਹੈਗਾ ਗਾ।
ਸਹੀ ਗੱਲ ਆ, ਚੰਗੀ ਆ ਬੜ। ਤੇ ਲੇਵਾ ਦੇਖੋ ਬਾਈ, ਜਮਾ ਝਾੜ ਗਈ ਤੇ ਮੁੱਠੀ ਵਾਲਾ ਥਣ ਲੈ ਜਮਾ ਨਿਚੋੜ ਗਈ ਬਾਈ, ਕਿਆ ਬਾਤ ਆ।
ਬਾਕੀ ਲੇਵਾ ਵੀ ਇੱਧਰਲੀ ਸਾਈਡ ਤੋਂ ਵੀ ਦੇਖ ਲਾ। ਲੈ।
ਫੁੱਲ ਕੱਦ, ਰੰਗ ਰੂਪ ਚੰਗਾ, ਸੂਈ ਸਵਾਈ, ਬੱਚਾ ਮਗਰ ਬੱਚਾ, ਮੁੱਲ ਵੀ ਜਾਇਜ਼ ਆ, 50,000 ਰੁਪਇਆ ਮਾਨਤਾਨ ਜ਼ਰੂਰ ਹੋ ਜਾਊਗਾ। ਬੈੜ ਬਾਈ ਆ ਵੀ ਚੰਗੀ ਆ, ਸੀਮਨ ਦੇ ਲੱਗਿਆ ਵਾ, ਮੁੱਲ ਜਾਇਜ਼ ਆ। ਕਿਸੇ ਵੀ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।